ਪੁਲਿਸ ਅੰਦਰ ਕਰ ਰਹੀ ਹੈ ਜੀ ਸਾਨੂੰ, ਲੈ ਕੇ ਅੱਗੇ ਨਹੀਂ ਜਾਣ ਦਿੰਦੀ ਹੈਗੀ ਉਹ। ਸਾਨੂੰ ਜਾਂ ਅਸੀਂ ਮਰਾਂਗੇ ਜਾਂ ਮਾਰਾਂਗੇ ਇਹਨਾਂ ਨੂੰ। ਅਰੈਸਟ ਪਤਾ ਨਹੀਂ ਪਾਉਣੇ ਆ ਨਹੀਂ ਪਾਉਣੀ ਇਹਨਾਂ ਨੇ, ਇਹਦਾ ਗਦੀ ਗੇਟ ਪਾਰ ਗਿਆ ਇਹਨਾਂ ਨੇ। ਅਸੀਂ ਧਰਨੇ ਵਾਸਤੇ ਆਏ ਆ, ਸਾਨੂੰ ਜਾਣ ਨਹੀਂ ਦਿੰਦੇ ਇਹ। ਕਿਉਂ ਨਹੀਂ ਜਾਣ ਦਿੰਦੇ ਇਹ ਸਾਨੂੰ?
ਕਿ ਇਹ ਰੋਸ ਹੈ।
ਅਸੀਂ ਇੱਕ ਨੇ ਥੋੜੀ ਆਏ ਆ, ਅਸੀਂ ਤੇਲ ਫੂਕਣ ਥੋੜੀ ਆਏ ਹੁੰਨੇ ਆ ਰੋਜ਼ਾ ਹੈਂ, ਅਸੀਂ ਆਰ ਪਾਰ ਨੂੰ ਕਰਨ ਆਉਂਦੇ ਹੁੰਦੇ ਆ।
ਸਰਕਾਰ ਨੂੰ ਗੱਲ ਸੁਣਨੀ ਚਾਹੀਦੀ ਹੈ, ਕਿਉਂਕਿ ਯਤਨ ਤਾਂ ਸਿਰਫ ਮਾਰਚ ਦਾ ਵੀ ਇਹੀ ਹੈ ਨਾ ਵੀ ਸਾਡੀ ਗੱਲ ਸੁਣੀ ਜਾਵੇ।
ਸੋ ਮੋਹਾਲੀ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ। ਇਹ ਉਹ ਏਰੀਆ ਜਿੱਥੇ ਕਿ ਕੌਮੀ ਇਨਸਾਫ ਮੋਰਚੇ ਦਾ ਲਗਾਤਾਰ ਜਿਹੜਾ ਕਿ ਸੰਘਰਸ਼ ਚੱਲ ਰਿਹਾ ਹੈਗਾ ਤੇ ਇੱਕ ਸਾਲ ਤੋਂ ਵੱਧ ਦਾ ਲੰਮਾ ਸਮਾਂ ਬੀਤ ਚੁੱਕਿਆ ਹੈਗਾ, ਪਰ ਹਾਲੇ ਤੱਕ ਕੋਈ ਵੀ ਸੋਲੂਸ਼ਨ ਨਹੀਂ ਨਿਕਲਿਆ, ਜਿਸ ਤੋਂ ਬਾਅਦ ਅੱਜ ਮੋਰਚੇ ਦੇ ਆਗੂਆਂ ਦੇ ਵੱਲੋਂ ਸੀਐਮ ਹਾਊਸ ਦਾ ਘਿਰਾਵ ਕਰਨ ਦਾ ਜਿਹੜਾ ਕਿ ਉਹ ਸੱਦਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਦੇਖ ਸਕਦੇ ਹੋ ਕਿ ਸਿਕਿਉਰਿਟੀ ਨੂੰ ਲੈ ਕੇ ਕਿਸ ਕਦਰ ਇੰਤਜ਼ਾਮ ਕੀਤੇ ਗਏ ਨੇ। ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਨੇ ਤੇ ਨਾਲ ਹੀ ਜਿਹੜੇ ਪਾਸੇ ਮੋਰਚਾ ਲੱਗਿਆ ਹੋਇਆ ਉਸ ਤੋਂ ਜਿਹੜਾ ਕਿ ਇਹ ਚੰਡੀਗੜ੍ਹ ਵਾਲੀ ਸਾਈਡ ਨੂੰ ਜਿਹੜਾ ਕਿ ਵੱਡੇ ਵੱਡੇ ਟਿੱਪਰ ਲਗਾ ਕੇ ਜਿਹੜਾ ਕਿ ਉਹ ਰਸਤਾ ਬਿਲਕੁਲ ਬੰਦ ਕਰ ਦਿੱਤਾ ਗਿਆ। ਹੁਣ ਜਿਹੜੇ ਕਿ ਲੋਕ ਇੱਥੇ ਪਹੁੰਚ ਵੀ ਰਹੇ ਨੇ ਮਾਰਚ ਦੇ ਵਿੱਚ ਸ਼ਾਮਲ ਹੋਣ ਦੇ ਲਈ, ਉਹਨਾਂ ਨੂੰ ਅੱਗੇ ਤੱਕ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਸਗੋਂ ਜਿਹੜੇ ਲੋਕ ਆ ਵੀ ਰਹੇ ਹੈਗੇ ਨੇ ਉਹਨਾਂ ਨੂੰ ਜਿਹੜਾ ਕੀ ਹੈਗਾ ਆ ਬਕਾਇਦਾ ਬੱਸਾਂ ਦੇ ਵਿੱਚ ਉਹ ਸਵਾਰ ਕਰਾ ਕੇ ਇੱਥੋਂ ਜਿਹੜਾ ਕਿ ਅੱਗੇ ਰਵਾਨਗੀ ਦਿੱਤੀ ਜਾ ਰਹੀ ਹੈ। ਸੋ ਦੇਖ ਸਕਦੇ ਹੋ ਕੁਝ ਜਿਹੜੇ ਕਿ ਇੱਥੇ ਹੋਰ ਵੀ ਪਹੁੰਚੇ ਹੋਏ ਹੈਗੇ ਨੇ ਆਗੂ ਮੋਰਚੇ ਦੇ ਵਿੱਚ ਸ਼ਾਮਲ ਹੋਣ ਦੇ ਲਈ। ਸੋ ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਹੈਗੇ ਹੋ ਤੁਸੀਂ?
ਗੁਰਦੁਆਰਾ ਰਾਮਪੁਰ ਖੇੜਾ ਸਾਹਿਬ।
ਸੋ ਅੱਜ ਜਿਹੜਾ ਕਿ ਸੰਘਰਸ਼ ਵਿੱਢਿਆ ਗਿਆ, ਪਰ ਸਿਕਿਉਰਿਟੀ ਕਾਫੀ ਜ਼ਿਆਦਾ ਵਧਾ ਦਿੱਤੀ ਗਈ ਹੈਗੀ ਹੈ।
ਚਲੋ ਇਹ ਤਾਂ ਇਹਨਾਂ ਨੇ ਕਰਨਾ ਹੀ ਹੁੰਦਾ ਜੀ।
ਹਾਂਜੀ।
ਹਾਂਜੀ, ਪਰ ਆਪਣਾ ਤਾਂ ਯਤਨ ਕਰਨਾ ਨਾ, ਜੋ 35 35 40 40 ਸਾਲ ਤੋਂ ਜਿਹੜੇ ਅੰਦਰ ਦੋਸ਼ੀ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕਿਸੇ ਮੁਕੱਦਮੇ ਤੋਂ, ਬਿਨਾਂ ਕਿਸੇ ਧਾਰੇ ਤੋਂ ਅੰਦਰ ਲਾਏ ਆ, ਉਹਨਾਂ ਲਈ ਆਪਾਂ ਤੇ ਅਰਦਾਸ ਕਰਨ ਆਏ ਆ, ਨਾਲ ਰੋਸ ਪ੍ਰਗਟ ਕਰਨ ਆਏ ਆ, ਨਾਲ ਮੰਗ ਕਰਨ ਵਾਸਤੇ ਆਏ ਆ ਵੀ ਭਾਈ ਜੋ ਬਾਕੀ ਦੇਸ਼ ਵਾਸਤੇ ਕਾਨੂੰਨ ਆ ਉਹ ਸਾਡੇ ਤੇ ਵੀ ਲਾਗੂ ਹੋਵੇ।
ਹੂੰ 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 ਜੀ ਹੂੰ
ਹਾਂ, ਇਹ ਨਾ ਹੋਵੇ ਵੀ ਬਾਕੀਆਂ ਨੂੰ 10 ਸਾਲ ਕੈਦ ਹੋਵੇ, ਇਹਨਾਂ ਨੂੰ 30 ਸਾਲ ਕੈਦ ਹੋਵੇ।
ਹੂੰ ਜੀ।
ਹਾਂਜੀ,
ਸੋ ਦੇਖਿਆ ਜਾਵੇ ਤਾਂ ਅੱਜ ਸਰਕਾਰ ਦੇ ਵੱਲੋਂ ਵੀ ਜਿਹੜੀ ਕਿ ਮੁਲਾਕਾਤ ਦਾ ਸਮਾਂ ਦਿੱਤਾ ਗਿਆ ਸੀ, ਪਰ ਆਗੂ ਸਾਹਿਬਾਨ ਉੱਥੇ ਨਹੀਂ ਪਹੁੰਚੇ।
ਇਹ ਤਾਂ ਉਹਨਾਂ ਦੀ ਨਲਾਇਕੀ ਆ, ਗੱਲ ਤੇ ਕਰਨੀ ਚਾਹੀਦੀ ਹੈ ਨਾ ਅਗਲਿਆਂ ਦਾ, ਗੱਲ ਕਰਨੀ ਤੇ ਬਣਦੀ ਨਾ।
ਹੂੰ ਜੀ
ਅਗਲੇ ਦੀ ਗੱਲ ਸੁਣੋ ਤੁਸੀਂ, ਅਗਲੇ ਕੀ ਕਹਿੰਦੇ ਆ, ਦਲੀਲ ਨਾਲ ਉੱਤਰ ਦਿਓ, ਧੱਕੇਸ਼ਾਹੀ ਤਾਂ ਨਾ ਨਾ ਕਰੋ ਤੁਸੀਂ।
ਹੂੰ ਜੀ। ਸੋ ਬਾਕੀ ਜਿਸ ਤਰ੍ਹਾਂ ਨਾਲ ਹੁਣ ਤੁਸੀਂ ਵੀ ਇੱਥੇ ਮੋਰਚੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਹੋ, ਲੱਗਦਾ ਕਿ ਅੱਜ ਜਿਹੜਾ ਕਿ ਮਾਰਚ ਸਫਲ ਹੋ ਪਾਏਗਾ?
ਹਾਂਜੀ।
ਕਿੰਨੀ ਵੱਡੀ ਫੋਰਸ ਤੈਨਾਤ ਕੀਤੀ ਗਈ ਹੈ?
ਦੇਖੋ ਜੀ, ਆਪਣਾ ਤਾਂ ਯਤਨ ਕਰਨਾ ਪੈਂਦਾ, ਸਰਕਾਰ ਨੂੰ ਗੱਲ ਸੁਣਨੀ ਚਾਹੀਦੀ ਹੈ, ਕਿਉਂਕਿ ਯਤਨ ਤਾਂ ਸਿਰਫ ਮਾਰਚ ਦਾ ਵੀ ਇਹੀ ਹੈ ਨਾ ਵੀ ਸਾਡੀ ਗੱਲ ਸੁਣੀ ਜਾਵੇ।
ਜੀ।
ਤੇ ਜੇ ਸਰਕਾਰ ਨੇ ਗੱਲ ਵੀ ਨਹੀਂ ਸੁਣਨੀ ਤੇ ਯਤਨ ਤਾਂ ਹੋਰ ਕੁਝ ਵੀ ਨਹੀਂਗਾ। ਮਾਰਚ ਦੇ ਵਿੱਚ ਗੱਲ ਸੁਣਨ ਵਾਸਤੇ ਉਹਨਾਂ ਨੂੰ ਕਹਿ ਰਹੇ ਹਾਂ।
ਸੋ ਕੀ ਲੱਗਦਾ ਕਿ ਇੱਕ ਸਾਲ ਤੋਂ ਤੁਹਾਡੀ ਗੱਲ ਨਹੀਂ ਸੁਣੀ ਗਈ, ਸੋ ਕੀ ਇਹ ਸੰਘਰਸ਼ ਕਿਸ ਪਾਸੇ ਨੂੰ ਜਾ ਰਿਹਾ? ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਮੋਰਚਾ ਲਾਏ ਬੈਠੇ।
2 ਸਾਲ ਹੋ ਗਿਆ, ਤੁਹਾਨੂੰ ਮੈਂ ਕਰੈਕਟ ਕਰਾਂ, 1 ਸਾਲ ਨਹੀਂ ਹੋਇਆ, 2 ਸਾਲ ਹੋ ਚੱਲੇ ਨੇ।
ਜੀ ਜੀ।
ਜੇ 2 ਸਾਲਾਂ ਦੇ ਵਿੱਚ ਵਾਅਦੇ ਕਰਕੇ ਸਰਕਾਰ ਮੁੱਕਰ ਰਹੀ ਹੈ, ਸਿਰਫ ਗੱਲ ਹੀ ਨਹੀਂ ਕਰਨ ਆ ਰਹੀ, ਤੇ ਉੱਥੋਂ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ।
ਸੋ ਬਾਕੀ ਇਹ ਜਿਹੜਾ ਕੀ ਹੈ ਵੱਡਾ ਜਿਹੜਾ ਕਿ ਹੁਣ ਸਰਕਾਰ ਦੇ ਰਵੱਈਏ ਨੂੰ ਲੈ ਕੇ ਨਾਰਾਜ਼ਗੀ ਜ਼ਾਹਰ ਕੀਤੀ ਜਾ ਰਹੀ ਹੈ। ਇਹ ਦੇਖ ਸਕਦੇ ਹੋ ਕਿ ਕਿਸ ਕਦਰ ਜਿਹੜਾ ਕਿ ਇੱਥੇ ਜਿਹੜੇ ਕਿ ਆਗੂ ਜੋ ਵੀ ਇੱਥੇ ਪਹੁੰਚ ਵੀ ਰਹੇ ਹੈਗੇ ਨੇ ਵੱਖ-ਵੱਖ ਥਾਵਾਂ ਤੋਂ, ਉਹਨਾਂ ਨੂੰ ਇੱਥੇ ਜਿਹੜਾ ਕੀ ਆ ਮੇਨ ਐਂਟਰੀ ਪੁਆਇੰਟ ਤੇ ਹੀ ਰੋਕ ਦਿੱਤਾ ਗਿਆ। ਜਿਹੜੇ ਕਿ ਲੋਕ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਏ ਵੀ ਹੈਗੇ ਨੇ, ਬਾਕਾਇਦਾ ਜਿਹੜੇ ਕਿ ਸਕੂਲ ਬੱਸਿਸ ਦੇ ਵਿੱਚ ਉਹਨਾਂ ਨੂੰ ਬਿਠਾਇਆ ਜਾ ਰਿਹਾ ਤੇ ਫਿਰ ਇਹਨਾਂ ਨੂੰ ਅੱਗੇ ਕਿਸ ਪਾਸੇ ਲੈ ਕੇ ਜਾਣਾ ਉਸ ਤਰ੍ਹਾਂ ਹਾਲੇ ਕੀ ਕਲੈਰੀਫਿਕੇਸ਼ਨ ਨਹੀਂ ਹੈਗੀ ਹੈ। ਪਰ ਜਿਹੜੇ ਕਿ ਹੁਣ ਲੋਕ ਇੱਥੇ ਮੋਰਚੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਹੈਗੇ ਨੇ, ਉਹਨਾਂ ਦੇ ਨਾਲ ਰਾਬਤਾ ਕਰਨ ਦੀ ਆਪਾਂ ਜ਼ਰੂਰ ਜਿਹੜੀ ਕਿ ਉਹ ਕੋਸ਼ਿਸ਼ ਕਰਦੇ ਹਾਂ। ਸੋ ਬਾਈ, ਕਿਹੜੀ ਜਗ੍ਹਾ ਤੇ ਹੁਣ ਤੁਹਾਨੂੰ ਲਿਜਾਣ ਦੀ ਗੱਲ ਕਹੀ ਜਾ ਰਹੀ ਹੈ, ਕਿੱਥੇ ਜਾ ਕੇ ਜਾਣਗੇ ਪੁਲਿਸ ਵਾਲੇ?
ਉਹਦੇ ਪਿਆ ਯਾਰ ਆ ਗੱਡੀ 'ਚ। ਪਤਾ ਨਹੀਂ, ਕਹਿੰਦੇ ਗੱਡੀ 'ਚ ਬੈਠੋ ਜੀ।
ਹਾਂ, ਸੋ ਗੱਡੀ ਦੇ ਵਿੱਚ ਬਿਠਾਉਣ ਦੇ ਲਈ ਕਿਹਾ ਗਿਆ ਸਿਰਫ।
ਹਾਂਜੀ ਹਾਂਜੀ।
ਸੇ ਕਿ ਆਏ ਕਿੱਥੋਂ ਤੁਸੀਂ?
ਵੀਰ ਮੈਂ ਮੋਬਾਈਲ ਤੇ ਚੱਕ ਲਿਆ ਯਾਰ, ਗੱਡੀ 'ਚ ਰਹਿ ਗਿਆ ਇਹਦੇ 'ਚ ਵੀਰੇ ਮੇਰਾ।
ਸੋ ਬਾਕੀ ਇਹ ਦੇਖ ਸਕਦੇ ਹੋ ਕਿ ਜਿਹੜੇ ਕਿ ਇੱਥੇ ਲੋਕ ਪਹੁੰਚੇ ਵੀ ਹੈਗੇ ਨੇ, ਉਹਨਾਂ ਨੂੰ ਬਾਕਾਇਦਾ ਜਿਹੜਾ ਕਿ ਉਹ ਰੋਕਿਆ ਤੇ ਇਹ ਕਹਿ ਦਿੱਤਾ ਜਾ ਰਿਹਾ ਕਿ ਤੁਸੀਂ ਬਿਨਾਂ ਕੋਈ ਸਟੇਟਮੈਂਟ ਤੇ ਸਿਰਫ ਅੰਦਰ ਜਾ ਕੇ ਉਹ ਬੈਠ ਜਾਓ। ਹਾਲਾਂਕਿ ਕਿਸੇ ਵੀ ਬਿਆਨ ਨੂੰ ਜਿਹੜਾ ਕਿ ਉਹ ਪੂਰਾ ਨਹੀਂ ਕਰਨ ਦਿੱਤਾ ਜਾ ਰਿਹਾ। ਸੋ ਮੌਕੇ ਦੇ ਉੱਪਰ ਸੀਨੀਅਰ ਅਫਸਰ ਵੀ ਜਿਹੜੇ ਹੈਗੇ ਨੇ ਉਹ ਮੌਜੂਦ ਹੈਗੇ ਨੇ। ਇੱਕ ਹੋਰ ਜਿਹੜੀ ਕਿ ਤਸਵੀਰ ਦਿਖਾਵਾਂਗੇ, ਇਹ ਦਿਖਾਈ ਜਾਵੇ ਕਿ ਵਾਟਰ ਕੈਨਨ ਵੀ ਇੱਥੇ ਜਿਹੜੀ ਕਿ ਉਹ ਗੱਡੀ ਖੜੀ ਕੀਤੀ ਗਈ ਹੈਗੀ ਹੈ ਤੇ ਦੂਜੇ ਪਾਸੇ ਉਹ ਦੇਖੋ ਕਿ ਵਾਟਰ ਕੈਨਨ ਦੇ ਪਿਛਲੀ ਸਾਈਡ ਤੇ ਵੱਡੇ ਵੱਡੇ ਜਿਹੜੇ ਕਿ ਟਿੱਪਰ ਵੀ ਲਗਾਏ ਗਏ ਹੈਗੇ ਨੇ ਤਾਂ ਕਿ ਕੋਈ ਵੀ ਜਿਹੜਾ ਕਿ ਹੈਗਾ ਆ ਉਹ ਰੋਡ ਕ੍ਰੋਸ ਨਾ ਕਰ ਸਕੇ। ਅਤੇ ਅਜਿਹੇ ਦੇ ਵਿੱਚ ਸਿਕਿਉਰਿਟੀ ਪਰਪਸ ਨੂੰ ਲੈ ਕੇ ਕੀ ਅਰੇਂਜਮੈਂਟ ਕੀਤੇ ਗਏ ਨੇ, ਤੁਸੀਂ ਭਲੀ ਭਾਂਤੀ ਇਸ ਤੋਂ ਵਾਕਿਫ ਹੈਗੇ ਕਿ ਜਿਹੜੇ ਕਿ ਮਹਿਲਾਵਾਂ ਮੁਲਾਜ਼ਮ ਹੋਣ ਜਾਂ ਫਿਰ ਹੋਰ ਜਿਹੜੇ ਕਿ ਹੈਗੇ ਨੇ ਇੱਥੋਂ ਦੇ ਲੋਕ ਹੈਗੇ ਨੇ, ਉਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਰੋਕਣ ਦੇ ਵਿੱਚ ਪ੍ਰਸ਼ਾਸਨ, ਭਾਵੇਂ ਉਹ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਹੋਵੇ, ਭਾਵੇਂ ਉਹ ਮੋਹਾਲੀ ਪੁਲਿਸ ਪ੍ਰਸ਼ਾਸਨ ਹੋਵੇ, ਉਹਨਾਂ ਦੇ ਵੱਲੋਂ ਪੂਰੀ ਜਿਹੜੀ ਆ ਉਹ ਜਦੋਜਹਿਦ ਕੀਤੀ ਜਾਏ। ਸਿਰਫ ਇਹੀ ਇੱਕ ਐਂਟਰੀ ਪੁਆਇੰਟ ਨਹੀਂ ਬੰਦ ਕੀਤਾ ਗਿਆ, ਜਿੰਨੇ ਵੀ ਮੋਰਚੇ ਨੂੰ ਵੱਖ-ਵੱਖ ਥਾਵਾਂ ਲੱਗਦੀਆਂ ਹੈਗੀਆਂ, ਜਿੰਨੇ ਵੀ ਰਸਤੇ ਮੋਰਚੇ ਦੇ ਜਾਂਦੇ ਹੈਗੇ ਨੇ, ਸਾਰਿਆਂ ਥਾਵਾਂ ਦੇ ਉੱਪਰ ਬਲੋਕੇਜ ਵਗੈਰਾ ਜਿਹੜੀ ਕਿ ਉਹ ਕੀਤੀ ਗਈ ਹੈਗੀ ਹੈ। ਦੇਖ ਸਕਦੇ ਹੋ ਇਹ ਜਿਹੜਾ ਕਿ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਅੱਜ ਜਿਹੜਾ ਕਿ ਸੰਘਰਸ਼ ਵਿੱਢਿਆ ਗਿਆ ਹੈਗਾ ਆ, ਉਸ ਮੁਤਲਕ ਕਿਸ ਤਰ੍ਹਾਂ ਦੇ ਨਾਲ ਸਖਤ ਸਿਕਿਉਰਿਟੀ ਇੰਤਜ਼ਾਮ ਹੈਗੇ ਨੇ, ਸਖਤ ਜਿਹੜੀ ਆ ਉਹ ਪਹਿਰੇਦਾਰੀ ਉਹ ਕੀਤੀ ਜਾ ਰਹੀ ਹੈਗੀ ਹੈ ਪੁਲਿਸ ਦੇ ਵੱਲੋਂ, ਉਸ ਦਾ ਅੰਦਾਜ਼ਾ ਇਹਨਾਂ ਤਸਵੀਰਾਂ ਤੋਂ ਤੁਸੀਂ ਲਗਾ ਸਕਦੇ ਹੋ। ਇਹ ਦੇਖੋ ਕਿ ਪ੍ਰਸ਼ਾਸਨ ਦੇ ਵੱਲੋਂ ਬਕਾਇਦਾ ਜਿਹੜਾ ਕੀ ਆ ਉਹ ਪੂਰੀ ਸਥਿਤੀ ਦੇ ਉੱਪਰ ਨਜ਼ਰ ਰੱਖਣ ਦੇ ਲਈ ਬਕਾਇਦਾ ਜਿਹੜਾ ਕਿ ਉਹ ਡਰੋਨ ਵੀ ਮੰਗਵਾਇਆ ਗਿਆ ਹੈਗਾ। ਸੋ ਇਹ ਜਿਹੜੇ ਕੀ ਹੈ ਪੂਰੀ ਹਿਲਚੁਲ ਜੋ ਹੈਗੀ ਹੈ ਉਸ ਨੂੰ ਮੋਨੀਟਰਿੰਗ ਕੀਤਾ ਜਾਵੇਗਾ।
ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਕਿ ਸਥਿਤੀ ਜੇਕਰ ਵਿਗੜਦੀ ਹੈ, ਉਸ ਨੂੰ ਕੰਟਰੋਲ ਦੇ ਵਿੱਚ ਕੀਤਾ ਜਾ ਸਕੇ। ਸੋ ਜਿੱਥੇ ਕਿ ਗਰਾਊਂਡ ਲੈਵਲ ਦੇ ਉੱਪਰ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਨੇ, ਉੱਥੇ ਹੀ ਆਸਮਾਨ ਤੋਂ ਵੀ ਬਾਜ ਨਜ਼ਰ ਰੱਖਣ ਦੇ ਲਈ ਇੱਥੇ ਜਿਹੜਾ ਕਿ ਹੈਗਾ ਆ ਉਹ ਡਰੋਨਸ ਦਾ ਵੀ ਇਸਤੇਮਾਲ ਕੀਤਾ ਜਾਵੇਗਾ। ਇਹ ਜਿਹੜੇ ਕਿ ਲੋਕ ਹੁਣ ਇੱਥੇ ਮੋਰਚੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਏ ਹੈਗੇ ਨੇ, ਉਹਨਾਂ ਨੂੰ ਬਕਾਇਦਾ ਬੱਸਾਂ ਦੇ ਵਿੱਚ ਬਿਠਾ ਲਿਆ ਗਿਆ, ਪਰ ਉਹਨਾਂ ਨੂੰ ਇਹ ਜਿਹੜਾ ਕਿ ਹਲੇ ਦੱਸਿਆ ਨਹੀਂ ਗਿਆ ਕਿ ਕਿਹੜੀ ਥਾਂ ਦੇ ਉੱਪਰ ਲੈ ਕੇ ਜਾਇਆ ਜਾਵੇਗਾ ਪੁਲਿਸ ਦੇ ਵੱਲੋਂ। ਪਰ ਹੁਣ ਜਿਹੜੇ ਕਿ ਲੋਕ ਜਿੰਨੇ ਵੀ ਇੱਥੇ ਪਹੁੰਚੇ ਸਨ, ਉਹਨਾਂ ਨੂੰ ਬੱਸ ਦੇ ਵਿੱਚ ਬਿਠਾ ਲਿਆ ਗਿਆ ਅਤੇ ਹੁਣ ਜਿਹੜੇ ਕਿ ਵੱਖ-ਵੱਖ ਜਿਹੜੇ ਕਿ ਆਗੂ ਇੱਥੇ ਪਹੁੰਚ ਵੀ ਰਹੇ ਨੇ, ਕਿਸੇ ਨੂੰ ਵੀ ਮੋਰਚੇ ਵਾਲੀ ਥਾਂ ਦੇ ਉੱਪਰ ਪਹੁੰਚਣ ਦੀ ਉਹ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਸੋ ਹੁਣ ਤੋਂ ਥੋੜੀ ਦੇਰ ਸਮੇਂ ਬਾਅਦ ਦਾ ਹੀ ਜਿਹੜਾ ਕਿ ਇਹ ਰੱਖਿਆ ਗਿਆ ਹੈਗਾ, ਜਦੋਂ ਕਿ ਇੱਥੋਂ ਮੋਰਚੇ ਵਾਲੀ ਥਾਂ ਤੋਂ ਉੱਪਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਲੋਕ ਮੋਰਚੇ ਦੇ ਵਿੱਚ ਸ਼ਾਮਲ ਹੈਗੇ ਨੇ, ਕੌਮੀ ਇਨਸਾਫ ਮੋਰਚੇ ਦੇ ਵਿੱਚ, ਉਹ ਆਪਣੀ ਰਵਾਨਗੀ ਭਰਨਗੇ। ਤੈਅ ਰਣਨੀਤੀ ਦੇ ਮੁਤਾਬਕ ਅੱਗੇ ਜਿਹੜਾ ਕਿ ਆਪਣਾ ਜਿਹੜੇ ਕਿ ਉਹ ਕਦਮ ਵਧਾਉਣਗੇ। ਚੰਡੀਗੜ੍ਹ ਜਾਣ ਦਾ ਜਿਹੜਾ ਕਿ ਜ਼ਿਕਰ ਕੀਤਾ ਗਿਆ, ਸੀਐਮ ਨਿਵਾਸ ਤੇ ਜਿਹੜੇ ਕਿ ਘਰ ਦੀ ਗੱਲ, ਘਰਾਵ ਦੀ ਗੱਲ ਆਖੀ ਗਈ ਹੈਗੀ ਆ, ਪਰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦੇ ਨਾਲ ਇਹ ਜਿਹੜੀ ਕੀ ਆ ਅਨਾਉਂਸਮੈਂਟ ਕੀਤੀ ਗਈ ਹੈ ਉਹ ਤੈਅ ਰਣਨੀਤੀ ਦੇ ਮੁਤਾਬਕ ਸਿਰੇ ਚੜ੍ਹ ਸਕੇ, ਕਿਉਂਕਿ ਪੁਲਿਸ ਫੋਰਸ ਜਿਸ ਕਦਰ ਜਿਹੜੇ ਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਤੈਨਾਤ ਕੀਤੀ ਗਈ ਹੈ, ਆਪਣੇ ਆਪ ਦੇ ਵਿੱਚ ਉਹ ਸੁਰੱਖਿਆ ਨੂੰ ਲੈ ਕੇ ਇੰਤਜ਼ਾਮਾਂ ਨੂੰ ਬਿਆਨ ਕਰਦੀ ਹੈ। ਸਿਰਫ ਪੁਲਿਸ ਹੀ ਨਹੀਂ, ਸਗੋਂ ਜਿਹੜਾ ਕਿ ਇਹ ਪੰਜਾਬ ਪੁਲਿਸ ਦੇ ਜਿਹੜੇ ਕਿ ਦਸਤੇ ਹੈਗੇ ਨੇ, ਦੰਗਾ ਰੋਕੂ ਦਸਤੇ, ਉਹਨਾਂ ਨੂੰ ਵੀ ਇੱਥੇ ਤੈਨਾਤ ਕੀਤਾ ਗਿਆ ਹੈਗਾ, ਜਿਹੜੇ ਕਿ ਬਾਕਾਇਦਾ ਹੱਥਾਂ ਦੇ ਵਿੱਚ ਡਾਂਗਾ ਫੜ ਕੇ ਪੂਰੀ ਤਿਆਰੀ ਦੇ ਨਾਲ ਖੜੇ ਹੈਗੇ ਨੇ। ਸੋ ਗੱਡੀਆਂ ਜਿਹੜੀਆਂ ਕਿ ਇੱਥੇ ਵੱਡੇ ਵੱਡੇ ਟਿੱਪਰਾਂ ਜਿਹੜੀਆਂ ਇਹ ਖੜੇ ਕੀਤੇ ਗਏ ਨੇ, ਉਹ ਇਹੀ ਮੇਨ ਵਜ੍ਹਾ ਹੈਗੀ ਹੈ ਕਿ ਇਹਨਾਂ ਨੂੰ ਅੱਗੇ ਜਾਣ ਤੋਂ ਕਿਸੇ ਵੀ ਤਰ੍ਹਾਂ ਰੋਕਿਆ ਜਾਵੇ। ਸੋ ਕੀ ਹੋਇਆ, ਜਾਣ ਨਹੀਂ ਦਿੱਤਾ ਅੱਗੇ?
ਓ ਯਾਰ, ਇਹ ਜਾਣ ਨਹੀਂ ਦਿੰਦੇ, ਕਹਿੰਦੇ ਜਾਂ ਤਾਂ ਪਿੱਛੇ ਜਾਓ ਜਾਂ ਕਹਿੰਦੇ ਗ੍ਰਿਫਤਾਰੀਆਂ ਦਿਓ, ਉੱਥੇ ਜਾਣ ਨਹੀਂ ਦਿੰਦੇ,
ਹਾਂ ਹਾਂ
ਗ੍ਰਿਫਤਾਰ ਹੋਵਾਂ ਉਹਦੇ ਬੱਸ 'ਚ ਬਹਿ ਕੇ,
ਉੱਥੇ ਜਾਣ ਨਹੀਂ ਦਿੰਦੇ।
ਹਾਂ।
ਉਹਦੇ ਬੱਸ ਖੜੀ ਆ ਉਹਦੇ।
ਸੋ ਡਿਟੇਨ ਕੀਤਾ ਜਾ ਰਿਹਾ, ਤੁਹਾਨੂੰ ਦੱਸਿਆ ਨਹੀਂ ਜਾ ਰਿਹਾ ਕਿ ਬੱਸ 'ਚ ਬਿਠਾ ਕਿੱਥੋਂ ਭੇਜਣਗੇ?
ਹਾਂ, ਜਾਣ ਨਹੀਂ ਦਿੰਦੇ,
ਹਾਂ ਹਾਂ।
ਕਹਿੰਦੇ ਅਸੀਂ ਤਾਂ ਪਿੱਛੇ ਜਾਣ, ਕਹਿੰਦੇ ਜਾਂ ਤਾਂ ਗ੍ਰਿਫਤਾਰੀਆਂ ਦਿਓ, ਨਹੀਂ ਪਿੱਛੇ ਖੜੋ।
ਸੋ ਲੱਗਦਾ ਕਿ ਆਹ ਜਿਹੜਾ ਕਿ ਪ੍ਰੋਗਰਾਮ ਵਿੱਢਿਆ ਗਿਆ ਹੈਗਾ ਉਸ ਨੂੰ ਲੈ ਕੇ ਜੋ ਚੌਕਸੀ ਵਰਤੀ ਜਾ ਰਹੀ ਹੈ।
ਇਹ ਬੱਸ ਚੌਕਸੀ ਆ, ਹੋਰ ਸਰਕਾਰਾਂ ਧੱਕਾ ਕਰਦੀਆਂ ਨੇ ਯਾਰ, ਹੋਰ ਕੀ ਆ।
ਹਾਂ, ਤੇ ਹੁਣ ਕੀ ਲੱਗਦਾ ਕਿ ਹੁਣ ਅਗਲੀ ਕੀ ਰਣਨੀਤੀ ਰਹਿਣ ਵਾਲੀ ਹੈਗੀ?
ਹੁਣ ਰਾਜਨੀਤੀ ਦਾ ਵੀ ਦੇਖ, ਉਹ ਚੱਲ ਗ੍ਰਿਫਤਾਰੀ ਤਾਂ ਉਹ ਤਾਂ ਗੱਲ ਨਹੀਂ ਕੁਛ, ਪਰ ਹੁਣ ਜਿਵੇਂ ਸਾਡੇ ਵੱਡੇ ਕਹਿਣਗੇ ਅਸੀਂ ਫੋਨ ਕਰਦੇ ਆ, ਉੱਥੇ ਜਿਵੇਂ ਹੋਊਗਾ ਕਰਦੇ ਆ।
ਜੇ ਹੁਣ ਤੁਹਾਨੂੰ ਬੱਸ ਦੇ ਵਿੱਚ ਨਹੀਂ ਬਿਠਾਇਆ ਤਾਂ ਗ੍ਰਿਫਤਾਰੀ ਤਾਂ ਫਿਰ ਕਿਹਾ ਜਾਏ। ਹਾਂ ਹਾਂ। ਸਕਦੇ ਹੋ ਕਿ ਜਿੱਥੇ ਵੀ ਜਿੰਨੇ ਵੀ ਇਹ ਦੇਖ ਸਕਦੇ ਹੋ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਇੱਥੇ ਜਿਹੜੇ ਕਿ ਲੋਕ ਪਹੁੰਚੇ ਹੋਏ ਹੈਗੇ ਨੇ, ਭਾਵੇਂ ਉਹ ਬਜ਼ੁਰਗ ਹੋਣ, ਨੌਜਵਾਨ ਹੋਣ, ਉਹ ਮੋਰਚੇ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਨੇ, ਪਰ ਇਹਨਾਂ ਦੀਆਂ ਗੱਡੀਆਂ ਇੱਥੇ ਰੁਕਵਾ ਕੇ ਇਹਨਾਂ ਨੂੰ ਬੱਸਾਂ ਦੇ ਵਿੱਚ ਬਿਠਾ ਕੇ ਉੱਥੇ ਭੇਜਣ ਦਾ ਜਿਹੜਾ ਕਿ ਉਹ ਜ਼ਿਕਰ ਤੇ ਕੀਤੇ, ਪਰ ਜਿਹੜੇ ਕਿ ਬਹੁਤੇ ਲੋਕ ਹੈਗੇ ਨੇ ਬੱਸਾਂ ਦੇ ਵਿੱਚ ਬੈਠਣ ਤੋਂ ਇਨਕਾਰ ਕਰ ਰਹੇ ਹੈਗੇ ਨੇ ਅਤੇ ਫਿਰ ਇਹਨਾਂ ਦਾ ਕਹਿਣਾ ਕਿ ਅਸੀਂ ਜੋ ਪੁਲਿਸ ਦੇ ਵੱਲੋਂ ਉਹਨਾਂ ਨੂੰ ਬੱਸਾਂ ਦੇ ਵਿੱਚ ਬਿਠਾ ਕੇ ਉੱਥੇ ਥਾਂ ਲਿਜਾਣ ਦੀ ਗੱਲ ਆਖੀ ਜਾ ਰਹੀ ਹੈ, ਪਰ ਉਹਨਾਂ ਦੇ ਕਹਿਣਾ ਹੈ ਕਿ ਅਸੀਂ ਬੱਸ ਦੇ ਵਿੱਚ ਬੈਠ ਕੇ ਕਿਤੇ ਵੀ ਨਹੀਂ ਜਾਵਾਂਗੇ, ਅਸੀਂ ਆਪਣੇ ਤਰੀਕੇ ਦੇ ਨਾਲ ਹੀ ਜਿਹੜਾ ਕਿ ਅੱਗੇ ਇਸ ਮੋਰਚੇ ਨੂੰ ਵਧਾਵਾਂਗੇ। ਅਤੇ ਅੱਜ ਜੋ ਕਾਲ ਦਿੱਤੀ ਗਈ ਹੈਗੀ ਹੈ ਉਸ ਨੂੰ ਲੈ ਕੇ ਕੀ ਰਣਨੀਤੀ ਰਹਿਣ ਵਾਲੀ ਹੈ। ਇਸ ਸੰਬੰਧੀ ਜਿਹੜੇ ਕੀ ਹੈ ਆਗੂਆਂ ਦੀ ਉਹ ਸੱਦੇ ਦਾ ਇੰਤਜ਼ਾਰ ਕੀਤਾ ਜਾਏ, ਜਿਵੇਂ ਆਗੂਆਂ ਦੇ ਵੱਲੋਂ ਕਿਹਾ ਜਾਵੇਗਾ ਉਵੇਂ ਹੀ ਕੀਤਾ ਜਾਵੇਗਾ।
ਪੁਲਿਸ ਅੰਦਰ ਕਰ ਰਹੀ ਹੈ ਜੀ, ਸਾਨੂੰ ਲੈ ਕੇ ਅੱਗੇ ਨਹੀਂ ਜਾਣ ਦਿੰਦੀ ਹੈਗੀ ਪੁਲਿਸ।
ਸੋ ਕੀ ਕਹਿਣਾ ਕਿ ਬੱਸਾਂ ਦੇ ਵਿੱਚ ਬੈਠ ਕੇ ਕਿਹੜੀ ਜਗ੍ਹਾ ਤੇ ਲਿਜਾਣ ਦੀ ਗੱਲ ਆਖੀ ਜਾ ਰਹੀ ਹੈ?
ਸਾਨੂੰ ਤਾਂ ਕਹਿੰਦੇ ਅਸੀਂ ਤੁਹਾਨੂੰ ਪੁਲਿਸ ਚਲੇ ਜਾਂਦੇ ਆ, ਅੱਗੇ ਲਿਜਾ ਕੇ ਇੱਥੇ ਪਤਾ ਨਹੀਂ ਕੀ ਕਰਨਗੇ ਕੀ ਨਹੀਂ।
ਸੋ ਆਪ ਮੁਹਾਰੇ ਗ੍ਰਿਫਤਾਰੀਆਂ ਲਈ ਹੁਣ ਤਿਆਰ ਹੋ?
ਹਾਂਜੀ ਹਾਂ, ਅਸੀਂ ਤਿਆਰ ਹਾਂ ਜੀ।
ਸੋ ਸੰਘਰਸ਼ ਆਰ ਪਾਰ ਦਾ ਹੋ ਗਿਆ ਹੁਣ ਤਾਂ।
ਆਰ ਪਾਰ ਦਾ ਹੋ ਗਿਆ ਜੀ। ਅਸੀਂ ਤਾਂ ਕਹਿੰਦੇ ਆ, ਸਾਨੂੰ ਜਾਂ ਅਸੀਂ ਮਰਾਂਗੇ ਜਾਂ ਮਾਰਾਂਗੇ ਇਹਨਾਂ ਨੂੰ।
ਸੋ ਕਿੰਨੇ ਬੰਦਿਆਂ ਦਾ ਕਾਫਲਾ ਅੱਜ ਪਹੁੰਚਿਆ ਇੱਥੇ?
ਅਸੀਂ ਬਹੁਤ ਕਈ ਗੱਡੀਆਂ ਲੈ ਕੇ ਆਏ ਹਾਂ ਜੀ ਅਸੀਂ।
ਕਿਹੜੀ ਜਗ੍ਹਾ ਤੋਂ?
ਅਸੀਂ ਪਟਿਆਲੇ ਤੋਂ ਆਏ ਹਾਂ ਜੀ।
ਪਟਿਆਲੇ ਤੋਂ ਆਏ ਹੈਗੇ ਤੇ ਕਾਫੀ ਸਮਾਂ ਹੋ ਗਿਆ ਸੰਘਰਸ਼ ਚੱਲਦੇ ਨੂੰ, ਪਰ ਹਲੇ ਤੱਕ ਕੋਈ ਹੱਲ ਨਹੀਂ ਹੋਇਆ।
ਹਾਂਜੀ ਹਾਂਜੀ। ਨਹੀਂ ਜੀ, ਕੋਈ ਨਹੀਂ ਹੱਲ ਹੋਇਆ। ਇਹਨਾਂ ਨੇ ਤਾਂ ਇਹੀ ਗੱਲ ਕਾਰਨ ਰੱਖਿਆ ਵਾ, ਬਸ ਆ ਜਾਓ, ਪੁਲਿਸ ਰੋਕ ਲੈਂਦੀ ਹੈ, ਇਹਨਾਂ ਦੀ ਕਮਾਈ ਹੋ ਜਾਂਦੀ ਹੈ, ਤੇਲ ਵਿਕਦਾ ਇਹਨਾਂ ਦਾ, ਸਮਾਨ ਵਿਕਦਾ ਇਹਨਾਂ ਤੋਂ, ਕਮਾਈ ਹੋ ਰਹੀ ਹੈ।
ਸੋ ਹੁਣ ਵੀ ਬਹਿਸਬਾਜ਼ੀ ਹੋ ਰਹੀ ਹੈਗੀ ਹੈ, ਸਾਰੇ ਮੈਂਬਰ ਤੁਹਾਡੇ ਨਾਲ ਆਏ ਹੋਏ ਨੇ ਜੀ?
ਹਾਂਜੀ ਹਾਂ, ਕਾਫੀ ਸਾਡੇ ਨਾਲ ਬੰਦੇ ਆਏ ਹੋਏ ਆ।
ਸੋ ਇਹ ਦੇਖ ਸਕਦੇ ਹੋ ਕਿ ਮੌਕੇ ਦੇ ਉੱਪਰ ਜਿਹੜੇ ਕਿ ਅਫਸਰ ਹੈਗੇ ਨੇ ਉਹ ਪਹੁੰਚੇ ਹੋਏ ਹੈਗੇ ਨੇ ਤੇ ਹਰੇਕ ਜਿਹੜੇ ਕਿ ਉਹ ਵਿਅਕਤੀ ਨੂੰ ਕਿਸੇ ਨਾ ਕਿਸੇ ਤਰੀਕੇ ਜੋ ਪ੍ਰਸ਼ਾਸਨ ਦਾ ਹੈਗਾ ਆ ਕਾਰਵਾਈ ਦੇ ਮੁਤਾਬਕ ਬੱਸਾਂ ਦੇ ਵਿੱਚ ਬਿਠਾਉਣ ਦਾ ਜਿਹੜਾ ਕਿ ਉਹ ਭਰੋਸਾ ਦਿੱਤਾ ਜਾ ਰਿਹਾ, ਪਰ ਕਿਸੇ ਦੇ ਵੱਲੋਂ ਵੀ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਕਿ ਉਹ ਗੱਲ ਦੇ ਉੱਪਰ ਭਰੋਸਾ ਨਾ ਕਰਦਿਆਂ ਹੋਇਆਂ ਗ੍ਰਿਫਤਾਰੀ ਦੇਣ ਦੀ ਗੱਲ ਤਾਂ ਆਖੀ ਜਾ ਰਹੀ ਹੈ, ਪਰ ਦੇਖ ਸਕਦੇ ਹੋ ਜੋ ਹਾਲਾਤ ਬਣੇ ਹੋਏ ਨੇ ਉਹ ਕੱਲੀ ਕੱਲੀ ਤਸਵੀਰ ਤੁਹਾਡੇ ਤੱਕ ਪਹੁੰਚਾਵਾਂਗੇ। ਇਹ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਕਿ ਇਸ ਸਮੇਂ ਮਾਹੌਲ ਉਹ ਬਣਿਆ ਹੋਇਆ ਹੈ ਅਤੇ ਜਿਹੜੇ ਕਿ ਆਗੂ ਇੱਥੇ ਪਹੁੰਚੇ ਵੀ ਹੈਗੇ, ਲੋਕ ਪਹੁੰਚੇ ਨੇ, ਉਹਨਾਂ ਨੇ ਖੁਦ ਜਿਹੜੇ ਕਿ ਆਪਣੀ ਅਰੈਸਟ ਦੀ ਜ਼ਿਕਰ ਕੀਤੀ ਗਈ ਹੈ। ਸੋ ਅਰੈਸਟ ਪਾ ਰਹੇ ਤੁਹਾਡੀ ਹੁਣ?
ਅਰੈਸਟ ਪਤਾ ਨਹੀਂ ਪਾਉਣੇ ਆ ਨਹੀਂ ਪਾਉਣੀ ਇਹਨਾਂ ਨੇ, ਇਹਦਾ ਗਧੀ ਗੇਟ ਪਾ ਰੱਖਿਆ ਇਹਨਾਂ ਨੇ।
ਸੋ ਇਹ ਦੇਖੋ ਕਿ ਕੋਈ ਇੱਕ ਜਿਹੜੇ ਕਿ ਆਗੂ ਦੇ ਵੱਲੋਂ ਖੁਦ ਆਪਣੀ ਜਿਹੜੀ ਕਿ ਉਹ ਗ੍ਰਿਫਤਾਰੀ ਦਾ ਜਿਹੜਾ ਕਿ ਉਹ ਜ਼ਿਕਰ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਪੁਲਿਸ ਮੁਲਾਜ਼ਮ ਉਸ ਨੂੰ ਲਿਜਾਂਦੇ ਹੋਏ ਤੁਸੀਂ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ। ਪਰ ਜੋ ਇਹ ਸਿੱਧਾ ਸਿੱਧਾ ਪੁਲਿਸ ਪ੍ਰਸ਼ਾਸਨ ਦੇ ਉੱਪਰ ਧੱਕੇਸ਼ਾਹੀ ਦੇ ਇਲਜ਼ਾਮ ਲੱਗਦੇ ਨੇ, ਇਹ ਦੇਖ ਸਕਦੇ ਹੋ ਕਿਵੇਂ ਜਿਹੜੇ ਕਿ ਉਹ ਬਹਿਸਬਾਜ਼ੀ ਹੋ ਰਹੀ ਹੈਗੀ ਹੈ ਤੇ ਸ਼ਰੇਆਮ ਧੱਕੇਸ਼ਾਹੀ ਦੇ ਇਲਜ਼ਾਮ ਜੋ ਲੱਗ ਰਹੇ ਨੇ। ਇਹ ਦੇਖੋ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਤਸਵੀਰਾਂ ਇਸ ਗੱਲ ਦੀ ਅਗਵਾਈ ਭਰ ਰਹੀਆਂ ਨੇ, ਕਿਵੇਂ ਜਿਹੜਾ ਕਿ ਉਹ ਧੱਕੇ ਦੇ ਨਾਲ ਆਗੂਆਂ ਨੂੰ ਫੜ ਫੜ ਕੇ ਉਹ ਅਰੈਸਟ ਦਿੱਤੀ ਜਾ ਰਹੀ ਹੈਗੀ ਹੈ। ਹਾਲਾਂਕਿ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਜਿਹੜੇ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਦੇ ਲਈ ਇਹ ਸਭ ਕੁਝ ਜਿਹੜੀ ਆ ਉਹ ਚੌਕਸੀ ਵਰਤ ਰਹੇ ਹਾਂ। ਦੂਜੇ ਪਾਸੇ ਜਿਹੜੀ ਕਿ ਗ੍ਰਿਫਤਾਰੀ ਹੋ ਰਹੀ ਹੈ ਉਸ ਦੇ ਵਿਰੋਧ ਦੇ ਵਿੱਚ ਹੁਣ ਦੇਖੋ ਕਿ ਦੂਜੇ ਪਾਸਿਓਂ ਵੱਡਾ ਹਜੂਮ ਵੀ ਇਸ ਪਾਸੇ ਨੂੰ ਉਮੜ ਰਿਹਾ ਹੈਗਾ ਹੈ ਤੇ ਜਿਹੜੇ ਆਗੂਆਂ ਨੂੰ ਜਿਹੜਾ ਕਿ ਆਪਣੇ ਬਚਾਉਣ ਦੇ ਲਈ ਉਹ ਦੇਖ ਸਕਦੇ ਹੋ ਕਿਵੇਂ ਜਿਹੜੀ ਕਿ ਉਹ ਜੱਦੋ-ਜਹਿਦ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈਗੀ ਹੈ। ਇਹ ਤਸਵੀਰਾਂ ਦੇਖੋ ਕਿ ਯੂਥ ਜਿਹੜਾ ਕਿ ਹੁਣ ਅੱਗੇ ਵਧਿਆ ਹੈਗਾ। ਸੋ ਬਾਈ ਦੱਸਿਆ ਗਿਆ ਕਿ ਕਿੱਥੇ ਕੀ ਹੋਇਆ, ਹੁਣ ਗ੍ਰਿਫਤਾਰੀ ਪਾਈ ਗਈ ਹੈ।
ਗ੍ਰਿਫਤਾਰੀ ਬਈ ਇਹ ਜਾਣ ਹੀ ਨਹੀਂ ਦਿੰਦੇ ਅੱਗੇ।
ਹਾਂ
ਸਾਰੀ ਰਸਤੇ ਉਰਾਓ ਕਰਿਆ, ਪੂਰਾ ਹੀ ਸੀਲ ਕਰ ਰੱਖਿਆ, ਪੂਰਾ ਕਵਰ ਕਰ ਰੱਖਿਆ। ਜਾਣ ਕੇ ਕੀ ਮਾਰਚ ਕਰਨਾ ਸੀਗਾ, ਪੈਦਲ ਕਰਨਾ ਸੀ ਸੋਹਣੇ ਗੁਰਦੁਆਰੇ ਤੱਕ, ਕਿੱਡੀ ਗੱਲ ਹੈ।
ਹਾਂ। ਸੋ ਆਗੂ ਨੂੰ ਗ੍ਰਿਫਤਾਰ ਵੀ ਜਿਹੜਾ ਕੀਤਾ ਗਿਆ ਹੈਗਾ।
ਹਾਂਜੀ ਹਾਂ, ਇਹ ਕਹਿੰਦੇ ਅਸੀਂ ਲੈ ਕੇ ਜਾ ਰਹੇ ਹਾਂ।
ਇਹ ਹਾਂ ਨਹੀਂ ਹਾਂ ਕਹਿ ਰਹੇ ਅਸੀਂ ਲੈ ਕੇ ਜਾ ਰਹੇ ਹਾਂਗੇ, ਬੱਸ 'ਚ ਬੈਠੋ, ਅਸੀਂ ਲੈ ਕੇ ਜਾ ਰਹੇ ਹਾਂ।
ਅਸੀਂ ਕਿਹਾ ਚਲੋ ਅਸੀਂ ਸਾਈਡ ਤੇ ਹੋ ਜਾਂਦੇ, ਅਸੀਂ ਗ੍ਰਿਫਤਾਰੀ ਦਿਓ, ਮੁਲਾਜ਼ਮਾਂ ਦੀ ਇੱਜ਼ਤ ਕਰਦੇ ਹਾਂ, ਸਾਡਾ ਫਰਜ਼ ਬਣਦਾ।
ਉਹ ਮੁਲਾਜ਼ਮ ਦੀ ਇੱਜ਼ਤ ਯਾਰ, ਮੁਲਾਜ਼ਮ ਮੈਨੂੰ ਐ ਦੱਸੋ ਸਾਡੇ ਬੰਦੇ ਕਿਉਂ ਨਹੀਂ ਉਹ ਕਰਦੇ, ਸਾਡੇ
ਆਜੋ ਚਲੋ ਬਾਪੂ, ਆਜੋ ਬਾਪੂ ਜੀ, ਆਜੋ, ਆਜੋ ਬਾਪੂ ਜੀ।
ਜੀ ਜੀ।
ਨਾਲ ਧੱਕਾ ਕਿਉਂ ਕਰਦੇ ਆ ਇਹ?
ਹਾਂਜੀ ਹਾਂ,
ਹੈਂ, ਅਸੀਂ ਇਹ ਧਰਨੇ ਵਾਸਤੇ ਆਏ ਆ, ਸਾਨੂੰ ਜਾਣ ਨਹੀਂ ਦਿੰਦੇ ਇਹ।
ਆਜੋ ਬਾਪੂ ਜੀ।
ਕਿਉਂ ਨਹੀਂ ਜਾਣ ਦਿੰਦੇ ਇਹ ਸਾਨੂੰ?
ਬਾਕੀ ਇਹ ਰੋਸ ਹੈ।
ਅਸੀਂ ਇੱਕਣੇ ਥੋੜੀ ਆਏ ਆ, ਅਸੀਂ ਤੇਲ ਫੂਕਣ ਥੋੜੀ ਆਏ ਹੁੰਨੇ ਆ ਰੋਜ਼ ਆ ਹੈਂ, ਅਸੀਂ ਆਰ ਪਾਰ ਨੂੰ ਕਰਨ ਆਉਂਦੇ ਹੁੰਨੇ ਆ।
ਇਹ ਦੇਖ ਸਕਦੇ ਹੋ ਕਿ ਕੀ ਜਿਹੜਾ ਕਿ ਇਸ ਸਮੇਂ ਮੌਕੇ ਦੀ ਸਥਿਤੀ ਬਣੀ ਹੋਈ ਹੈ ਕਿ ਆਗੂਆਂ ਨੂੰ ਅੱਗੇ ਵਧਣ ਤੱਕ ਵੀ ਨਹੀਂ ਦਿੱਤਾ ਜਾ ਰਿਹਾ। ਸੋ ਰੋਸ ਜ਼ਾਹਰ ਕੀਤਾ ਜਾ ਰਿਹਾ ਪੁਲਿਸ ਪ੍ਰਸ਼ਾਸਨ ਦੇ ਖਿਲਾਫ। ਹੁਣ ਜਿਹੜਾ ਕੀ ਹੈ, ਜਿਸ ਆਗੂ ਨੂੰ ਫੜਿਆ ਗਿਆ ਸੀ ਉਸ ਦੀ ਰਿਹਾਈ ਤੋਂ ਬਾਅਦ ਹੁਣ ਜਿਹੜਾ ਕਿ ਨੌਜਵਾਨ ਵਰਗ ਦਾ, ਯੂਥ ਦਾ ਜਿਹੜਾ ਕਿ ਉਹ ਹਜ਼ੂਮ ਹੈਗਾ, ਉਹ ਪਿੱਛੇ ਨੂੰ ਵਾਪਸੀ ਚਾਲੇ ਪਾ ਰਿਹਾ। ਪਰ ਕੁਝ ਜਿਹੜੇ ਕਿ ਨਿਹੰਗ ਸਿੰਘ ਹੈਗੇ ਨੇ, ਪੂਰੇ ਉਹ ਬਾਣੇ ਦੇ ਵਿੱਚ ਇੱਥੇ ਪਹੁੰਚੇ ਹੋਏ ਹੈਗੇ ਨੇ, ਜਿਨ੍ਹਾਂ ਦੇ ਵੱਲੋਂ ਕਾਫੀ ਲੰਮੇ ਸਮੇਂ ਤੋਂ ਇਸ ਮੋਰਚੇ ਦੇ ਵਿੱਚ ਜਿਹੜੀ ਕਿ ਆਪਣੀ ਹਾਜ਼ਰੀ ਉਹ ਲਗਵਾਈ ਜਾ ਰਹੀ ਸੀ ਅਤੇ ਇੱਥੇ ਹੀ ਹੁਣ ਜਿਹੜਾ ਕੀ ਹੈ ਉਹ ਧਰਨਾ ਲਗਾ ਕੇ ਜਿਹੜਾ ਕਿ ਇਕੱਠੇ ਹੋ ਕੇ ਆਗੂਆਂ ਦੇ ਵੱਲੋਂ ਸਤਨਾਮ ਸ਼੍ਰੀ ਵਾਹਿਗੁਰੂ ਦੇ ਨਾਮ ਦਾ ਜਿਹੜਾ ਕਿ ਜਾਪ ਕਰਨਾ ਉਹ ਆਰੰਭ ਕਰ ਦਿੱਤਾ ਗਿਆ। ਗੱਲਬਾਤ ਕਰ ਲੈਂਦੇ ਹਾਂ। ਸੋ ਬਾਪੂ ਜੀ, ਤੁਸੀਂ ਵੀ ਪਹੁੰਚੇ ਹੈ, ਕਿਹੜੀ ਜਗ੍ਹਾ ਤੋਂ ਆਏ ਹੋ ਹੈਗੇ ਹੋ?
ਮੈਂ ਅੰਬਾਲੇ ਤੋਂ ਆਇਆ ਜੀ।
ਅੰਬਾਲੇ ਤੋਂ ਇੱਥੇ ਪਹੁੰਚੇ ਹੋ ਤੇ ਅੱਜ ਜਿਹੜੀ ਕਿ ਕੋਲ ਦਿੱਤੀ ਗਈ ਹੈਗੀ, ਲੱਗਦਾ ਕਿ ਕਾਮਯਾਬ ਹੋ ਜਾਊਗਾ ਪ੍ਰਸ਼ਾਸਨ?
ਦੇਖੋ ਜੀ, ਹਮ ਤਾਂ ਸ਼ਾਂਤਮਈ ਨਾਲ ਆਏ ਹੈ ਆਪਣੇ ਧਰਨੇ ਤੇ, ਉੱਥੇ ਜਾਣਾ ਹੀ ਹੈ, ਚਲੋ ਸ਼ਾਂਤਮਈ ਨਾਲ ਜਾਵਾਂਗੇ, ਠੀਕ ਹੈ, ਕੋਈ ਅਸੀਂ ਗੜਬੜ ਥੋੜ੍ਹੀ ਕਰਨ ਆਏ ਹੈ।
ਹੂੰ ਹੂੰ ਸੋ ਪ੍ਰਸ਼ਾਸਨ ਤਾਂ ਪੂਰੀ ਜਿੱਦ ਤੇ ਅੜਿਆ ਹੋਇਆ, ਕਹਿੰਦੇ ਕਿ ਕਿਸੇ ਨੂੰ ਮੌਕੇ।
ਨਹੀਂ, ਗਲਤ ਗੱਲ ਹੈ ਨਾ, ਇਹਨਾਂ ਦੀ ਗਲਤ ਗੱਲ ਹੈ। ਦੇਖੋ ਜੀ, ਅਸੀਂ ਤਾਂ ਇੱਕ ਸ਼ਾਂਤਮਈ ਆਏ ਹਾਂ ਔਰ ਜਾਵਾਂਗੇ, ਠੀਕ ਹੈ।
ਹੂੰ ਹੂੰ ਜੀ। ਸੋ ਬਾਕੀ ਇਹ ਦੇਖ ਸਕਦੇ ਹੋ ਕਿ ਕਹਿਣਾ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉੱਥੇ ਜਾਣ ਦੇ ਲਈ ਆਏ ਹੈਗੇ ਹਾਂ, ਪਰ ਜੋ ਇਹ ਤਸਵੀਰਾਂ ਹੈਗੀਆਂ ਨੇ ਉਹ ਹੋਰ ਹੀ ਕੁਝ ਬਿਆਨ ਕਰ ਰਹੀਆਂ ਹੈਗੀਆਂ ਨੇ। ਤੇ ਇਹ ਦੇਖੋ ਕਿ ਹੁਣ ਮੌਕੇ ਤੇ ਹੀ ਪਹੁੰਚ ਕੇ ਪ੍ਰਸ਼ਾਸਨ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ ਤੇ ਇੱਥੇ ਹੀ ਜਿਹੜਾ ਕਿ ਹੁਣ ਸਤਨਾਮ ਸ਼੍ਰੀ ਵਾਹਿਗੁਰੂ ਦੇ ਨਾਮ ਦਾ ਜਾਪ ਜਿਹੜਾ ਕਿ ਉਹ ਆਰੰਭ ਕਰ ਦਿੱਤਾ ਗਿਆ। ਦੇਖ ਸਕਦੇ ਹੋ ਕਿ ਇੱਕ ਤਾਂ ਜਿਹੜਾ ਕਿ ਮੋਰਚਾ ਤਾਂ ਲੱਗਿਆ ਹੋਏ ਜੋ ਕਿ ਕੌਮੀ ਇਨਸਾਫ ਮੋਰਚੇ ਦੇ ਵੱਲੋਂ YPS ਚੌਂਕ ਦੇ ਵਿੱਚ ਲਗਾਇਆ ਗਿਆ ਤੇ ਹੁਣ ਨੌਜਵਾਨ ਵਰਗ ਅਤੇ ਹੋਰ ਜਿਹੜੇ ਕਿ ਵੱਖ-ਵੱਖ ਥਾਵਾਂ ਤੋਂ ਜਿੰਨੇ ਵੀ ਲੋਕ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੇ ਹੈਗੇ ਨੇ, ਉਹਨਾਂ ਦੇ ਵੱਲੋਂ ਜਿਹੜਾ ਹੈਗਾ ਆ ਮੌਕੇ ਦੇ ਉੱਪਰ ਹੀ ਜਿਹੜਾ ਕਿ ਜਿੱਥੇ ਰੋਕਿਆ ਗਿਆ ਹੈਗਾ ਉਹ ਧਰਨਾ ਲਗਾ ਦਿੱਤਾ ਗਿਆ ਤੇ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਦੇ ਨਾਮ ਦਾ ਜਾਪ ਆਰੰਭ ਕਰ ਦਿੱਤਾ ਗਿਆ ਹੈ। ਹੁਣ ਇਹ ਵੇਖਣਾ ਹੋਵੇਗਾ ਕਿ ਹੁਣ ਜਿਹੜੀ ਕਿ ਕੋਲ ਦਿੱਤੀ ਗਈ ਹੈਗੀ ਹੈ ਬੰਦ ਦੀ, ਜਾਂ ਕਹਿ ਸਕਦੇ ਹਾਂ ਕਿ ਮਾਰਚ ਕਰਨ ਦੀ, YPS ਚੌਂਕ ਤੋਂ ਸੋਹਾਣਾ ਗੁਰਦੁਆਰਾ ਸਾਹਿਬ ਤੇ ਫਿਰ CM house ਦੀ ਜਿਹੜੇ ਕਿ ਘਿਰਾਵ ਦੀ ਕੋਲ ਦਿੱਤੀ ਗਈ ਹੈ, ਉਸ ਮੁਤਲਕ ਹੁਣ ਕੀ ਅੱਗੇ ਦੀ ਰਣਨੀਤੀ ਰਹਿਣ ਵਾਲੀ ਹੈ, ਕੀ ਉਸ ਨੂੰ ਲੈ ਕੇ ਜਿਹੜਾ ਕਿ ਅੱਗੇ ਦਾ ਉਹ ਪਲਾਨ ਤਿਆਰ ਕੀਤਾ ਜਾਵੇਗਾ, ਇਸ ਸੰਬੰਧੀ ਜਿਹੜੀ ਕਿ ਹੁਣ ਪਲਾਨਿੰਗ ਕੀਤੀ ਜਾ ਰਹੀ ਹੈਗੀ ਹੈ। ਮੋਰਚੇ ਜਿੰਨੇ ਵੀ ਆਗੂ ਸਾਹਿਬਾਨ ਹੈਗੇ ਨੇ, ਇਸ ਮੁਤਲਕ ਜਿਹੜੀ ਕਿ ਹੁਣ ਅਗਲਾ ਕੀ ਮੈਸੇਜ ਦਿੰਦੇ ਨੇ ਉਹ ਥੋੜੀ ਦੇਰ ਦੇ ਵਿੱਚ ਪਤਾ ਲੱਗੇਗਾ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।